ਹਾਂਜੀ, ਆਪਣੇ ਕਈ ਮੈਂਬਰਾਂ ਦਾ ਇਹ ਸਵਾਲ ਸੀ ਕਿ ਵੀ ਜੁਲਾਈ ਮਹੀਨੇ chikes ਖਰੀਦ ਕੇ ਆਪਾਂ ਮੁਰਗੀ ਪਾਲਣ ਜਿਹੜਾ ਕੰਮ ਆ ਉਹ ਸ਼ੁਰੂ ਕਰ ਸਕਦੇ ਆ। ਤੇ ਅੱਜ ਦੀ ਜਿਹੜੀ ਵੀਡੀਓ ਆ ਆਪਾਂ ਖਾਸ ਕਰਕੇ ਇਸ ਟੌਪਿਕ ਤੇ ਹੀ ਬਣਾਈ ਆ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਜਾਣਕਾਰੀ ਵਧੀਆ ਲੱਗੀ ਐਂਡ ਤੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਜਾਇਓ। ਤੇ ਦੇਖੋ, ਜੇਕਰ ਤੁਸੀਂ ਜੁਲਾਈ ਮਹੀਨੇ chikes ਖਰੀਦ ਕੇ ਇਹ ਕੰਮ ਆ ਜਿਹੜਾ ਸ਼ੁਰੂ ਕਰਨਾ ਚਾਹੁੰਦੇ ਆ ਤਾਂ ਬਿਲਕੁਲ ਸ਼ੁਰੂ ਕਰ ਸਕਦੇ ਆ। ਹੁਣ ਕਈਆਂ ਦਾ ਸਵਾਲ ਹੋਣਾ ਆ ਕਿ ਮੈਂ ਤਾਂ ਕਹਿੰਦੀ ਸੀ ਕਿ ਬਈ ਅਪ੍ਰੈਲ ਮਾਰਚ ਜਿਹੜਾ ਮਹੀਨਾ ਹੁੰਦਾ ਆ ਉਹ ਸਭ ਤੋਂ ਬੈਸਟ ਆ ਇਹ ਕੰਮ ਸ਼ੁਰੂ ਕਰਨ ਦੇ ਲਈ। ਹਾਂਜੀ, ਬਿਲਕੁਲ ਬੈਸਟ ਸਮਾਂ ਉਹ ਆ, ਪਰ ਜੇਕਰ ਕੋਈ ਇਹਨਾਂ ਦਿਨਾਂ ਦੇ ਵਿੱਚ ਜੂਨ ਦੇ ਐਂਡ ਜਾਂ ਫਿਰ ਜੁਲਾਈ ਦੇ ਵਿੱਚ ਇਹ ਕੰਮ ਸ਼ੁਰੂ ਕਰਨਾ ਚਾਹੁੰਦਾ ਆ ਤਾਂ ਬਿਲਕੁਲ ਸ਼ੁਰੂ ਕਰ ਸਕਦੇ ਆ। ਇਸ ਦੇ ਵਿੱਚ ਆਪਣਾ ਥੋੜ੍ਹਾ ਜਿਹਾ ਨੁਕਸਾਨ ਹੋਊਗਾ। ਉਹ ਨੁਕਸਾਨ ਕੀ ਆ? ਦੇਖੋ, ਗੱਲ ਨੂੰ ਚੰਗੀ ਤਰ੍ਹਾਂ ਸਮਝਿਓ ਪਹਿਲਾਂ। ਨੁਕਸਾਨ ਇੱਦਾਂ ਹੈ ਕਿ ਜੁਲਾਈ ਮਹੀਨਾ ਸ਼ੁਰੂ ਹੋਣ ਲੱਗਾ ਹੈ। ਜੁਲਾਈ ਮਹੀਨੇ ਜੇਕਰ ਆਪਾਂ chikes ਖਰੀਦਦੇ ਹਾਂ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਤੁਸੀਂ ਮੰਨ ਕੇ ਚੱਲੋ ਕਿ 5, 5.5 ਮਹੀਨੇ ਦੀਆਂ ਮੁਰਗੀਆਂ ਜਿਹੜੀਆਂ ਆਂਡੇ ਦੇਣ ਲੱਗਦੀਆਂ। ਤੇ ਇਹ ਜਿਹੜੇ ਆਪਾਂ chikes ਜੁਲਾਈ ਮਹੀਨੇ ਖਰੀਦਾਂਗੇ, ਇਹ ਜਾ ਕੇ ਆਂਡੇ ਦੇਣਗੇ ਨਵੰਬਰ ਦੇ ਵਿੱਚ, ਜਾਂ ਕਹਿ ਲਓ ਵੀ ਨਵੰਬਰ ਦੇ ਐਂਡ ਦੇ ਵਿੱਚ। ਇਹਦੇ ਵਿੱਚ ਆਪਣਾ ਨੁਕਸਾਨ ਕੀ ਹੋਣਾ? ਨੁਕਸਾਨ ਇਹ ਹੋਣਾ ਆ ਕਿ ਆਪਣੇ ਕੋਲੇ ਜਿਹੜੇ ਕਸਟਮਰ ਆਉਣਗੇ ਉਹ ਖਾਲੀ ਹੱਥ ਵਾਪਸ ਜਾਣਗੇ ਪਹਿਲਾਂ, ਕਿਉਂਕਿ ਨਵੰਬਰ ਦੇ ਐਂਡ ਦੇ ਵਿੱਚ ਜਾ ਕੇ ਆਪਣੀਆਂ ਮੁਰਗੀਆਂ ਜਿਹੜੀਆਂ ਆਂਡੇ ਦੇਣ ਲੱਗਣਗੀਆਂ। ਵੈਸੇ ਕਈ ਕਹਿ ਦਿੰਦੇ ਨੇ ਕਿ 4 ਮਹੀਨੇ ਦੇ ਵਿੱਚ ਮੁਰਗੀਆਂ ਆਂਡੇ ਦੇਣ ਲੱਗ ਪੈਂਦੀਆਂ ਨੇ। ਉਹਦੇ ਵਿੱਚ ਕੀ ਹੁੰਦਾ ਹੈ ਕਿ ਫੀਡ ਦੇ ਜ਼ੋਰ ਨਾਲ ਤੁਸੀਂ ਆਂਡੇ ਆ ਜਿਹੜੇ ਇਹਨਾਂ ਤੋਂ ਲੈ ਸਕਦੇ ਆ, ਪਰ ਉਸ ਦੇ ਨਾਲ ਮੁਰਗੀ ਆ ਜਿਹੜੀ ਛੋਟੀ ਹੁੰਦੀ ਆ ਤੇ ਇਹਨਾਂ ਦੀ ਜਿਹੜੀ ਐਗ ਪ੍ਰੋਡਕਸ਼ਨ ਆ ਉਸ 'ਤੇ ਅਸਰ ਪੈਂਦਾ ਆ। ਇਸ ਲਈ ਜਿਹੜਾ ਮੇਰੇ ਹਿਸਾਬ ਦੇ ਨਾਲ ਪ੍ਰੋਪਰ ਟਾਈਮ ਆ ਉਹ ਹੈਗਾ ਆ 5, 5.5 ਮਹੀਨੇ ਜਾਂ 6 ਮਹੀਨੇ। ਜੇਕਰ ਆਪਣੇ ਦੇਖਭਾਲ ਦੇ ਵਿੱਚ ਕੋਈ ਕਮੀ ਰਹਿ ਜਾਂਦੀ ਹੈ ਤਾਂ 6 ਮਹੀਨੇ ਵੀ ਮੁਰਗੀਆਂ ਲੈ ਜਾਂਦੀਆਂ ਨੇ ਆਂਡੇ ਦੇਣ ਦੇ ਲਈ। ਸੋ ਜੇਕਰ ਆਪਾਂ ਜੁਲਾਈ ਮਹੀਨੇ ਕੰਮ ਸ਼ੁਰੂ ਕਰਦੇ ਹਾਂ ਤੇ ਆਪਾਂ ਨਵੰਬਰ 'ਚ ਜਾ ਕੇ ਕਮਾਈ ਹੈ ਜਿਹੜੀ ਆਪਣੀ ਸ਼ੁਰੂ ਹੋਣੀ ਆ। ਪਰ ਜੇਕਰ ਆਪਾਂ ਅਪ੍ਰੈਲ ਜਾਂ ਮਾਰਚ ਦੇ ਵਿੱਚ chikes ਪਾਉਂਦੇ ਹਾਂ, ਉਹਦੇ ਵਿੱਚ ਆਪਣਾ ਫਾਇਦਾ ਇਹ ਆ ਕਿ ਦੇਖੋ, ਜੇਕਰ ਮਹੀਨਾ ਪਹਿਲਾਂ ਵੀ ਮੁਰਗੀਆਂ ਆਂਡੇ ਦੇਣ ਲੱਗ ਪੈਣਗੀਆਂ ਤਾਂ ਕੋਈ ਹਰਜ ਨਹੀਂ ਆ, ਆਂਡੇ ਸੇਲ ਹੋ ਜਾਂਦੇ ਨੇ, ਕਿਉਂਕਿ ਵਿੱਚੋਂ ਵਿੱਚੋਂ ਮੁਰਗੀਆਂ ਆਂਡੇ ਦੇਣ ਲੱਗਦੀਆਂ, ਇੱਕਦਮ ਸਾਰੀਆਂ ਨਹੀਂ ਦੇਣ ਲੱਗਦੀਆਂ ਹੈਗੀਆਂ। ਸੋ ਜਿਹੜੇ ਆਂਡੇ ਨੇ ਉਹ 2 ਕੁ ਮਹੀਨੇ ਮੁਸ਼ਕਿਲ ਆਉਂਦੀ ਆ ਗਰਮੀਆਂ ਦੇ ਦਿਨਾਂ ਦੇ ਵਿੱਚ। ਵੈਸੇ ਜ਼ਿਆਦਾਤਰ ਆਂਡੇ ਆ ਜਿਹੜੇ ਅਕਤੂਬਰ ਮਹੀਨੇ ਤੋਂ ਵੀ ਪਹਿਲਾਂ ਹੀ ਜਿਹੜੇ ਵਿਕਣੇ ਆ ਉਹ ਸ਼ੁਰੂ ਹੋ ਜਾਂਦੇ। ਮਤਲਬ ਵਿਕਦੇ ਗਰਮੀਆਂ ਦੇ ਦਿਨਾਂ ਦੇ ਵਿੱਚ ਵੀ ਸੇਲ ਹੁੰਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਗਰਮੀਆਂ ਦੇ ਦਿਨਾਂ ਦੇ ਵਿੱਚ ਥੋੜ੍ਹਾ ਰੇਟ ਘੱਟ ਲੱਗਦਾ ਆ, ਪਰ ਹੁਣ ਜਿਵੇਂ ਜਿਵੇਂ ਮੌਸਮ ਆ ਜਿਹੜਾ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਚੇਂਜ ਹੋਣਾ ਆ, ਅਕਤੂਬਰ ਮਹੀਨੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਕਤੂਬਰ ਦੇ ਮਹੀਨੇ ਦੇ ਵਿੱਚ ਮੌਸਮ ਆ ਜਿਹੜਾ ਵਧੀਆ ਹੋ ਜਾਂਦਾ ਤੇ ਅਕਤੂਬਰ ਮਹੀਨੇ ਤੋਂ ਆਂਡੇ ਆ ਜਿਹੜੇ ਉਹ ਸੇਲ ਹੋਣ ਲੱਗ ਜਾਂਦੇ। ਐਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਸਿਰਫ ਦਸੰਬਰ ਜਾਂ ਜਨਵਰੀ ਜਿਹੜੀ ਐਨ ਪੂਰੀ ਠੰਡ ਦੇ ਦਿਨ ਹੁੰਦੇ, ਉਹਨਾਂ ਦਿਨਾਂ ਦੇ ਵਿੱਚ ਹੀ ਆਂਡੇ ਵਿਕਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਕਤੂਬਰ ਦੇ ਵਿੱਚ ਵੀ ਆਂਡੇ ਵਿਕਦੇ ਨੇ। ਸੋ ਜੇਕਰ ਆਪਾਂ ਮਾਰਚ ਜਾਂ ਅਪ੍ਰੈਲ ਦੇ ਵਿੱਚ chikes ਪਾਉਂਦੇ ਆ, ਉਸ ਦਾ ਫਾਇਦਾ ਇਹ ਆ ਕਿ ਆਪਣੇ ਜਿਹੜੀ ਕਮਾਈ ਦੇ ਮਹੀਨੇ ਆ ਉਹ ਜ਼ਿਆਦਾ ਆਉਣਗੇ, ਵਧੀਆ ਕਮਾਈ ਆਪਾਂ ਉਹਨਾਂ ਮਹੀਨਿਆਂ ਦੇ ਵਿੱਚ ਕਮਾ ਸਕਦੇ ਹਾਂ, ਹਨਾ, ਵੀ ਕੋਈ ਰਿਸਕ ਨਹੀਂ ਹੋਊਗਾ ਵੀ ਆਪਣੀਆਂ ਮੁਰਗੀਆਂ ਹਜੇ ਤੱਕ ਆਂਡੇ ਨਹੀਂ ਦੇਣ ਲੱਗੀਆਂ, ਆਪਾਂ ਗਾਹਕਾਂ ਨੂੰ ਆ ਜਿਹੜਾ ਖਾਲੀ ਹੱਥ ਵਾਪਸ ਮੋੜਾਂਗੇ, ਹਨਾ। ਜੇਕਰ ਸਤੰਬਰ ਦੇ ਵਿੱਚ ਵੀ ਮੁਰਗੀਆਂ ਆਂਡੇ ਦੇਣ ਲੱਗ ਪੈਂਦੀਆਂ ਤੇ ਕੋਈ ਪ੍ਰੋਬਲਮ ਨਹੀਂ ਹੈਗੀ, ਆਪਣਾ ਕੋਈ ਨੁਕਸਾਨ ਨਹੀਂ ਹੋਊਗਾ, ਆਂਡੇ ਜਿਹੜੇ ਆ ਉਹ ਸੇਲ ਹੋ ਜਾਂਦੇ ਨੇ, ਆਪਾਂ ਥੋੜ੍ਹੇ ਘੱਟ ਰੇਟ ਤੇ ਵੀ ਸੇਲ ਕਰ ਸਕਦੇ ਹਾਂ। ਬਾਕੀ ਜੇਕਰ ਆਪਾਂ ਅਪ੍ਰੈਲ ਮਾਰਚ ਦੇ ਵਿੱਚ chikes ਪਾਉਂਦੇ ਆ, ਉਹਦੇ ਨਾਲ ਆਪਣੀ ਜਿਹੜੀ ਕਮਾਈ ਆ ਅਕਤੂਬਰ, ਨਵੰਬਰ ਤੇ ਦਸੰਬਰ, ਜਨਵਰੀ, ਫਰਵਰੀ, ਮਾਰਚ ਤੱਕ ਬਹੁਤ ਸੋਹਣੀ ਕਮਾਈ ਆ ਜਿਹੜੀ ਆਪਣੀ ਹੋ ਸਕਦੀ ਆ। ਤੇ ਜੇਕਰ ਆਪਾਂ ਜੁਲਾਈ ਦੇ ਵਿੱਚ chikes ਪਾਉਂਦੇ ਆ, ਉਸ ਦੇ ਨਾਲ ਆਪਾਂ ਤੁਹਾਨੂੰ ਦੱਸ ਦਿੱਤਾ ਵੀ ਨੁਕਸਾਨ ਕੀ ਆ। ਤੇ ਬਾਕੀ ਤੁਸੀਂ ਕੰਮ ਜੇਕਰ ਸ਼ੁਰੂ ਕਰਨਾ ਹੈ, ਤੁਸੀਂ 50-100 ਮੁਰਗੀਆਂ ਤੇ ਸ਼ੁਰੂ ਕਰੋ ਤੇ ਤੁਸੀਂ ਹੁਣ ਜੁਲਾਈ ਦੇ ਵਿੱਚ 50-100 chikes ਆ ਜਿਹੜੇ ਖਰੀਦ ਸਕਦੇ ਆ। ਉਹਨਾਂ ਦੀ ਚੰਗੀ ਤਰ੍ਹਾਂ ਦੇਖਭਾਲ ਕਰੋ, ਉਹਨਾਂ ਦੀ ਵਧੀਆ ਗਰੋਥ ਬਣੇ। ਆਪਾਂ ਬਾਕੀ ਔਰਗੈਨਿਕ ਚੀਜ਼ਾਂ ਦੱਸਦੇ ਰਹੀਦਾ ਆਪਣੇ ਚੈਨਲ ਦੇ ਉੱਤੇ, ਤੇ ਉਹ ਤੁਸੀਂ ਕਰਦੇ ਰਹੋ। ਉਸ ਦੇ ਨਾਲ ਇਹਨਾਂ ਦੀ ਐਗ ਪ੍ਰੋਡਕਸ਼ਨ ਆ ਜਿਹੜੀ ਵਧੀਆ ਹੋਊਗੀ, ਤੁਹਾਡੀਆਂ ਮੁਰਗੀਆਂ ਜਿਹੜੀਆਂ ਤੰਦਰੁਸਤ ਰਹਿਣਗੀਆਂ, ਤੁਹਾਡੇ chikes ਆ ਜਿਹੜੇ ਤੰਦਰੁਸਤ ਰਹਿਣਗੇ। ਸੋ ਇੰਨਾ ਨਾ ਸੋਚੋ, ਜੇਕਰ ਤੁਸੀਂ ਇਹ ਕੰਮ ਆ ਜਿਹੜਾ ਜੁਲਾਈ ਮਹੀਨੇ ਵੀ ਸ਼ੁਰੂ ਕਰਨਾ ਚਾਹੁੰਦੇ ਆ ਤਾਂ ਕਰ ਸਕਦੇ ਆ। ਸਗੋਂ ਤੁਹਾਡੀ ਜਿਹੜੀ ਨੌਲੇਜ ਆ ਉਹ ਵਧੀਆ, ਤੁਹਾਨੂੰ ਜਾਣਕਾਰੀ ਆ ਜਿਹੜੀ ਉਹ ਵਧੀਆ ਹੋ ਜਾਊਗੀ। ਆਉਣ ਵਾਲੇ ਆਪਣੇ ਮਾਰਚ ਅਪ੍ਰੈਲ ਹੋਊਗਾ, ਉਹਨਾਂ ਦਿਨਾਂ ਦੇ ਵਿੱਚ ਤੁਸੀਂ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਹੋਰ ਜਿਹੜੇ ਜ਼ਿਆਦਾ chikes ਖਰੀਦ ਕੇ ਵੀ ਸ਼ੁਰੂ ਕਰ ਸਕਦੇ ਆ। ਸੋ ਜੇਕਰ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ। ਧੰਨਵਾਦ।